ਹਾਂਜੀ, ਬਹੁਤ ਜ਼ਿਆਦਾ ਦੇਖੋ ਜੀ ਨਿਊਜ਼ ਉਹ ਵਾਇਰਲ ਹੋ ਰਹੀ ਹੈ ਕਿ ਜਿਹੜੇ ਸਿੱਧੂ ਮੂਸੇਵਾਲੇ ਦੇ ਪਿਤਾ ਜੀ ਨੇ ਬਲਕੌਰ ਸਿੰਘ, ਉਹਨਾਂ ਦੇ ਘਰ ਫੇਰ ਤੋਂ ਦੁਬਾਰਾ ਛੋਟਾ ਜਿਹਾ ਪਿਆਰਾ ਜਿਹਾ ਨੰਨਾ ਜਿਹਾ ਬੱਚੇ ਨੇ ਜਨਮ ਲਿੱਤਾ ਹੈ। ਸੋ ਸਾਡੇ ਵੱਲੋਂ ਬਹੁਤ ਸਾਰੀਆਂ ਵਧਾਈਆਂ ਤੇ ਮੁਬਾਰਕਾਂ। ਪਰਮਾਤਮਾ ਉਸ ਬੱਚੇ ਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਬਖਸ਼ੇ। ਪਰ ਉਸ ਦੇ ਨਾਲ ਨਾਲ ਇੱਕ ਪ੍ਰੋਬਲਮ ਵੀ ਸਟਾਰਟ ਹੋ ਗਈ ਕਿ ਹੁਣ ਸੈਂਟਰਲ ਜਿਹੜੇ ਸੈਂਟਰਲ ਗਵਰਨਮੈਂਟ ਹੈ ਨਾ, ਉਹਨਾਂ ਦਾ ਇੱਕ ਲੈਟਰ ਆਇਆ ਬਲਕੌਰ ਸਿੰਘ ਅੰਕਲ ਜੀ ਨੂੰ ਕਿ ਇਹਨਾਂ ਨੇ ਜਿਹੜਾ ਆਈਵੀਐਫ ਜੋ ਵੀ ਪ੍ਰੋਸੀਜਰ ਹੁੰਦਾ ਹੈ ਬੇਬੀ ਦਾ, ਕਿ ਉਹ ਇਕਵੰਜਾ ਸਾਲ ਦੀ ਏਜ ਤੱਕ ਤੁਸੀਂ ਕਰਾ ਸਕਦੇ ਹੋ, ਉਸ ਤੋਂ ਬਾਅਦ ਉਹ ਇਨਲੀਗਲ ਹੁੰਦਾ ਹੈ। ਪਹਿਲੀ ਗੱਲ ਉਹਨਾਂ ਨੇ ਉਹ ਬਾਹਰੋਂ ਕਰਵਾਇਆ, ਠੀਕ ਹੈ। ਦੂਜੀ ਗੱਲ ਹੁਣ ਇਹ ਆ ਰਹੀ ਹੈ ਕਿ ਮੈਂ ਬਲਕੌਰ ਅੰਕਲ ਦੀ ਵੀਡੀਓ ਸੁਣੀ ਜਿਨ੍ਹਾਂ ਵਿੱਚੋਂ ਕਹਿ ਰਹੇ ਆ ਕਿ ਭਗਵੰਤ ਮਾਨਾ ਤੂੰ ਚੰਗਾ ਨਹੀਂ ਕੀਤਾ, ਤੂੰ ਪਹਿਲੇ ਮੇਰੇ ਬੇਟੇ ਨੂੰ ਮਰਵਾਇਆ, ਐਂ ਕੀਤਾ, ਉਹਦੀ ਸਿਕਿਉਰਿਟੀ ਵਾਪਸ ਲਿੱਤੀ, ਹੁਣ ਮੇਰਾ ਦੂਜਾ ਬੇਟਾ ਆਇਆ, ਤੂੰ ਲੈਟਰ ਭੇਜੀ ਤੇ ਉਹ ਕੀਤੀ। ਸੋ ਮੈਂ ਸਮਝਦੀ ਸੀ ਵੀ ਜਿਹੜੇ ਬਲਕੌਰ ਅੰਕਲ ਹੈ ਬਹੁਤ ਸਮਝਦਾਰ ਬੰਦਾ ਹੈ, ਫੌਜੀ ਰਿਟਾਇਰ ਹੈ ਔਰ ਇਹ ਬੰਦਾ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਗੱਲ ਕਰਦਾ ਹੈ ਤੇ ਬਹੁਤ ਇੰਟੈਲੀਜੈਂਟ ਪਰਸਨ ਹੈ। ਮੈਂ ਹੁਣ ਵੀ ਇਹ ਸਮਝਦੀ ਹਾਂ। ਮੈਂ ਬਲਕੌਰ ਅੰਕਲ ਇੱਕ ਸਵਾਲ ਪੁੱਛਣਾ ਚਾਹੂੰਗੀ ਕਿ ਜਿਹੜੀ ਲੈਟਰ ਤੁਹਾਨੂੰ ਆਈ ਹੈ, ਕਿ ਉਹ ਭਗਵੰਤ ਮਾਨ ਨੇ ਜਾਰੀ ਕੀਤੀ ਹੈ ਜਾਂ ਭਗਵੰਤ ਮਾਨ ਦੇ ਕਿਸੇ ਬੰਦੇ ਨੇ ਜਾਰੀ ਕੀਤੀ ਹੈ? ਹੂੰ ਸੈਂਟਰਲ ਗਵਰਨਮੈਂਟ ਵੱਲੋਂ ਆਈ ਹੈ। ਉਹਦੇ ਵਿੱਚ ਤਾਂ ਭਗਵੰਤ ਮਾਨ ਦਾ ਕੋਈ ਲੈਣ ਦੇਣ ਹੀ ਨਹੀਂ ਹੈ ਲੈਟਰ ਵਿੱਚ। ਸੋ ਉਸ ਲੈਟਰ ਦੇ ਬਿਹਾਫ ਤੇ ਤੁਸੀਂ ਭਗਵੰਤ ਮਾਨ ਨੂੰ ਟਾਰਗੇਟ ਕਿਉਂ ਕੀਤਾ? ਦੂਜੀ ਗੱਲ, ਜਿਹੜਾ ਟੈਕਸਲਾ ਟੀਵੀ ਹੈ ਬਲੈਕ ਐਂਡ ਵਾਈਟ ਮਜੀਠੀਆ, ਉਹਨੂੰ ਤਾਂ ਡਰੱਗ ਚੋਰ ਨੂੰ ਇੱਕ ਮੌਕਾ ਚਾਹੀਦਾ, ਦੋ ਨੰਬਰੀਏ ਬੰਦੇ ਨੂੰ ਮੌਕਾ ਚਾਹੀਦਾ ਵੀ ਭਗਵੰਤ ਦੀ ਸਰਕਾਰ ਡਿੱਗੇ ਕਿਵੇਂ ਤੇ ਸਾਡੀ ਅਕਾਲੀਆਂ ਦਾ ਰਾਜ ਕਿਵੇਂ ਹੈ ਤੇ ਅਸੀਂ ਡਰੱਗ ਦਾ ਵਪਾਰ ਕਿੱਦਾਂ ਕਰੀਏ ਦੁਬਾਰਾ। ਸੋ ਉਹ ਵੀ ਕਹਿੰਦਾ ਹਾਂਜੀ ਭਗਵੰਤ ਨੇ ਚੰਗਾ ਨਹੀਂ ਕੀਤਾ, ਉਹਨਾਂ ਦੇ ਘਰੇ ਖੁਸ਼ੀਆਂ ਹੀ। ਦੇਖੋ ਜੀ, ਤੁਸੀਂ ਜੋ ਭਗਵੰਤ ਮਾਨ ਦੀ ਇੱਕ ਛਵੀ ਬਣਾ ਰਹੇ ਹੋ ਨਾ ਪੰਜਾਬ ਦੇ ਵਿੱਚ, ਉਹ ਬੰਦਾ ਉਦਾਂ ਦਾ ਨਹੀਂ ਹੈ। ਮੈਂ ਤਾਂ ਹੀ ਕਹਿੰਦੀ ਹਾਂ ਸਾਡੇ ਪੰਜਾਬ ਦੇ ਜਿਹੜੇ ਪਿਛੜੇ ਹੋਏ ਇਲਾਕਿਆਂ ਦੇ ਲੋਕਾਂ ਨੂੰ ਐਜੂਕੇਸ਼ਨ ਦੀ ਬੜੀ ਜ਼ਰੂਰਤ ਆ। ਔਰ ਬਲਕੌਰ ਅੰਕਲ ਤੋਂ ਮੈਨੂੰ ਉਮੀਦ ਨਹੀਂ ਸੀ ਕਿ ਤੁਸੀਂ ਲੈਟਰ ਦੱਸੋ ਨਾ ਲੋਕਾਂ ਨੂੰ, ਸੈਂਟਰਲ ਗਵਰਨਮੈਂਟ ਤੋਂ ਲੈਟਰ ਆਇਆ ਜੀ ਉੱਤੋਂ ਉੱਤੋਂ, ਉਹਦੇ ਚ ਮਾਨ ਸਾਹਿਬ ਦਾ ਕੋਈ ਲੈਣ ਦੇਣ ਨਹੀਂ, ਸੈਂਟਰਲ ਗਵਰਨਮੈਂਟ ਮਾਨ ਸਾਹਿਬ ਦੇ ਹੱਥ ਦੇ ਵਿੱਚ ਨਹੀਂ ਹੈ, ਸੀਐਮ ਸਾਹਿਬ ਉਹਨੂੰ ਆਪਰੇਟ ਨਹੀਂ ਕਰਦੇ ਆ, ਉਹ ਚਿੱਠੀਆਂ ਬਣਾ ਕੇ ਸਾਈਨ ਕਰਕੇ ਨਹੀਂ ਭੇਜਦੇ। ਈਵਨ ਕਿ ਜਦੋਂ ਭਗਵੰਤ ਮਾਨ ਜੀ ਨੂੰ ਇਹ ਗੱਲ ਪਤਾ ਲੱਗੀ, ਉਹਨਾਂ ਨੇ ਇਸ ਗੱਲ ਦਾ ਪੁਰਜ਼ੋਰ ਵਿਰੋਧ ਕੀਤਾ ਕਿ ਇਹ ਹਰਕਤ ਨਹੀਂ ਕਰਨੀ ਚਾਹੀਦੀ ਸੀ। ਸੋ ਮੈਂ ਰਿਕੁਐਸਟ ਕਰਦੀ ਹਾਂ ਸੈਂਟਰਲ ਗਵਰਨਮੈਂਟ ਤੋਂ ਕਿ ਤੁਸੀਂ ਫਟਾਫਟ ਉਹ ਲੈਟਰ ਜਾਰੀ ਕਰਤੀ ਕਿ ਸਿੱਧੂ ਮੂਸੇਵਾਲੇ ਦੀ ਮਾਤਾ ਨੇ, I think right now she is fifty-eight year old, ਕਿ ਇਕਵੰਜਾ ਤੱਕ ਤੁਸੀਂ ਆਈਵੀਐਫ ਕਰਾ ਸਕਦੇ, ਉਹਨੇ ਕਿਵੇਂ ਕਰਾਇਆ। ਤਾਂ ਸੈਂਟਰਲ ਗਵਰਨਮੈਂਟ ਜੀ, ਤੁਹਾਨੂੰ ਮੈਂ ਇੱਕ ਇਹ ਗੱਲ ਦੱਸਣਾ ਚਾਹੂੰਗੀ, ਇਸ ਚੀਜ਼ ਤੇ ਤੁਸੀਂ ਬੜੀ ਜਲਦੀ ਲੈਟਰ ਦੇਤੀ ਹੈਲਥ ਵਿਭਾਗ ਵੱਲੋਂ, ਬਹੁਤ ਜਲਦੀ ਤੁਸੀਂ ਇਸ ਗੱਲ ਤੇ ਐਕਸ਼ਨ ਲਿੱਤਾ। ਜਿਹੜੇ ਰਾਜਸਥਾਨ ਦੇ ਵਿੱਚ ਚੌਦਾਂ ਚੌਦਾਂ ਸਾਲ ਦੀਆਂ ਕੁੜੀਆਂ ਹਲੇ ਵੀ ਵਿਆਹੀਆਂ ਜਾਂਦੀਆਂ ਅੰਡਰ ਏਜ ਤੇ ਪੰਦਰਾਂ ਸਾਲ 'ਚ ਬੱਚਾ ਜੰਮ ਦਿੰਦੀਆਂ, ਉਹਨਾਂ ਬਾਰੇ ਤੁਹਾਡਾ ਕੀ ਵਿਚਾਰ ਆ? ਜਿਹੜੇ ਭਾਰਤ ਦੇ ਵਿੱਚ ਰੇਪ ਦੇ ਕੇਸ ਹੋ ਰਹੇ ਆ, ਪੰਜ ਪੰਜ ਦੇ ਸਾਲ ਮਾਸੂਮ ਬੱਚਿਆਂ ਨਾਲ ਰੇਪ ਹੋ ਰਿਹਾ, ਅੰਡਰ ਏਜ ਬੱਚੇ, ਉਹਨਾਂ ਬਾਰੇ ਤੁਹਾਡਾ ਕੀ ਵਿਚਾਰ ਹੈ? ਉੱਥੇ ਨਾ ਤਾਂ ਤੁਹਾਥੋਂ ਲੈਟਰਾਂ ਹੁੰਦੀਆਂ ਨਿਕਲਦੀਆਂ, ਨਾ ਤੁਹਾਥੋਂ ਉੱਥੇ ਕੋਈ ਸਵਾਲ ਜਵਾਬ ਹੁੰਦੇ, ਨਾ ਤੁਹਾਥੋਂ ਕੋਈ ਮੁਜਰਿਮ ਨੂੰ ਸਜ਼ਾ ਦੇ ਹੁੰਦੀ ਆ।
ਸੋ ਇੱਕ ਪੰਜ ਸਾਲ ਦੀ ਬੱਚੀ ਨਾਲ ਰੇਪ ਹੋਇਆ ਜੀ, ਔਰ ਬੰਦੇ ਨੇ, ਜਿਹੜਾ ਲਾਇਰ ਸੀ, ਕਹਿੰਦੇ ਨਾ ਲਾਇਰ ਕਿਸੇ ਦੇ ਮੀਤ ਨਹੀਂ ਹੁੰਦੇ, ਇਹ ਪੈਸੇ ਦੇ ਮੀਤ ਹੁੰਦੇ ਆ, ਪਰ ਉਸ ਲਾਇਰ ਨੇ ਉਸ ਕੇਸ ਨੂੰ ਦਿਲੋਂ ਲੜਿਆ ਤੇ ਪਤਾ ਨਹੀਂ ਕਹਿੰਦੇ ਤਰਤਾਲੀ ਡੇਜ਼ ਦੇ ਵਿੱਚ ਉਹ ਬੰਦੇ ਨੂੰ ਸਜ਼ਾਏ ਮੌਤ ਦਵਾਈ ਹੈ, ਫਾਂਸੀ ਦੀ ਸਜ਼ਾ। ਕਿਉਂ? ਉਹ ਲਾਇਰ ਕਹਿੰਦਾ, ਮੈਂ ਅਬ ਇਹ ਸੋਚਿਆ ਕਿ ਮੇਰੇ ਘਰੇ ਵੀ ਦੋ ਬੇਟੀਆਂ, ਅਗਰ ਅੱਜ ਇਹ ਦਰਿੰਦਾ ਛੁੱਟ ਗਿਆ ਨਾ ਤਾਂ ਇਹ ਦਰਿੰਦਾ ਕੱਲ੍ਹ ਨੂੰ ਮੇਰੀਆਂ ਧੀਆਂ ਦਾ ਸ਼ਿਕਾਰ ਬਣਾ ਸਕਦਾ। ਯੂਪੀ ਸਾਈਡ ਦਾ ਇਹ ਕੇਸ ਹੈ। ਤੇ ਈਵਨ ਕਿ ਨਰਿੰਦਰ ਮੋਦੀ ਜੀ, ਸਾਡੇ ਜੋ ਇੰਡੀਆ ਦੇ ਪ੍ਰਾਈਮ ਮਿਨਿਸਟਰ, ਉਹਨਾਂ ਨੇ ਵੀ ਉਹਨੂੰ ਪਦਮ ਸ਼੍ਰੀ ਨਾਲ ਨਵਾਜਿਆ ਕਿ ਵਾਕਿਆ ਵੀ ਬੰਦੇ ਨੇ ਏਡੀ ਦਲੇਰੀ ਦਿਖਾਈ। ਸੋਚੋ ਜੇ ਵਕੀਲ ਵੀ ਆਪਣਾ ਸਹੀ ਤਰੀਕੇ ਨਾਲ ਕੰਮ ਕਰਨ, ਮੁਜਰਿਮ ਨੂੰ ਅੰਦਰ ਕਰਨ, ਤੇ ਕਿੰਨਾ ਕਿੰਨਾ ਜੁਰਮ ਘਟ ਜੇ ਹਿੰਦੁਸਤਾਨ ਦੇ ਵਿੱਚ। ਪਰ ਵਕੀਲਾਂ ਨੂੰ ਤਾਂ ਪੈਸੇ ਦੀ ਪਈ ਹੁੰਦੀ ਆ। ਸੋ ਹਾਂਜੀ, ਮਜੀਠੀਆ ਤੇ ਆ ਦੁਖਬੀਰ ਬਾਦਲ, ਇੱਕ ਟੈਕਸਲਾ ਟੀਵੀ ਆ ਮਜੀਠੀਆ, ਦੁਖਬੀਰ ਬਾਦਲ, ਇਹ ਤਾਂ ਮੌਕਾ ਲੱਭਦੇ ਆ ਵੀ ਸਾਨੂੰ ਕੋਈ ਐਸਾ ਮੌਕਾ ਮਿਲੇ ਜਿਹਦੇ ਵਿੱਚ ਅਸੀਂ ਇੱਕ ਰੂਮਰ ਫੈਲਾਈਏ, ਇੱਕ ਗਲਤ ਅਫਵਾਹ ਫੈਲਾਈਏ ਕਿ ਭਗਵੰਤ ਮਾਨ ਦੀ ਸਰਕਾਰ ਨੂੰ ਸੁੱਟਿਆ ਕਿਵੇਂ ਜਾਵੇ। ਬੜੇ ਲੋਕੀ ਕੁਐਸਚਨ ਕਰਦੇ ਆ, ਨੈਂਸੀ ਤੂੰ ਮਾਨ ਸਾਹਿਬ ਦੀ ਬਹੁਤ ਸਾਈਡ ਲੈਣੀ ਹੈ। ਦੇਖੋ ਜੀ, ਭਗਵੰਤ ਮਾਨ ਦੀ ਜਗ੍ਹਾ ਜੇ ਹੋਰ ਵੀ ਕੋਈ ਸੀਐਮ ਹੁੰਦਾ ਤੇ ਚੰਗੇ ਕੰਮ ਕਰ ਰਿਹਾ ਹੁੰਦਾ, ਆਫ ਕੋਰਸ ਅਸੀਂ ਉਹਦੀ ਵੀ ਸਾਈਡ ਲੈਣੀ ਸੀ। ਮੈਂ ਤੁਹਾਨੂੰ ਅੱਗੇ ਵੀ ਕਿਹਾ ਵੀ ਮਾਨ ਸਾਹਿਬ ਕੋਈ ਮੇਰੇ ਕਜ਼ਨ ਬ੍ਰਦਰ ਨਹੀਂ ਹੈ, ਮੇਰੇ ਤਾਏ ਚਾਚੇ ਦੇ ਮੁੰਡੇ ਨਹੀਂ, ਮੈਂ ਤਾਂ ਕਦੇ ਮਿਲੀ ਵੀ ਨਹੀਂ ਉਹਨਾਂ ਨੂੰ। ਪਰ ਜੋ ਬੰਦਾ ਸਹੀ ਚੱਲ ਰਿਹਾ ਹੈ, ਸਹੀ ਨੂੰ ਸਹੀ ਕਹਿੰਦਾ, ਜਿਗਰਾ ਹੋਣਾ ਚਾਹੀਦਾ ਤੁਹਾਡੇ ਵਿੱਚ। ਸੈਂਟਰ ਗਵਰਨਮੈਂਟ ਦੀ ਲੈਟਰ ਨੂੰ ਤੁਸੀਂ ਭਗਵੰਤ ਮਾਨ ਦੇ ਨਾਮ ਨਾਲ ਜੋੜ ਰਹੇ ਹੋ, ਉਹ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ। ਲਾਲਤੀਓ, ਲਾਲਤੀਓ ਮਜੀਠੀਆ, ਇੰਨਾ ਡਰੱਗ ਡੋਡੇ ਭੁੱਕੀ ਵੇਚੀ, ਹਲੇ ਵੀ ਤੈਨੂੰ ਸਵਾਦ ਨਾ ਆਇਆ। ਦੋ ਨੰਬਰ ਦੇ ਇੰਨੇ ਕੰਮ ਕੀਤੇ, ਹਲੇ ਵੀ ਤੈਨੂੰ ਸਵਾਦ ਨਾ ਆਇਆ। ਬਰਗਰ ਦੇ ਵਿੱਚ ਰੇਤਾ ਭਰ ਭਰ ਕੇ ਖਾ ਗਿਆ, ਚੀਜ਼ ਦੇ ਬਜਾਏ ਤੂੰ ਰੇਤਾ ਭਰ ਭਰ ਖਾਂਦਾ ਰਿਹਾ, ਤੈਨੂੰ ਹਲੇ ਵੀ ਸਵਾਦ ਨਹੀਂ। ਹੋਰ ਤੇਰੇ ਮੂੰਹ ਨੂੰ ਕਿਹੜੇ ਸਵਾਦ ਚਾਹੀਦੇ ਆ ਹੁਣ? ਤੇ ਦੁਖਬੀਰ ਬਾਦਲ, ਜ਼ਮਾਨੇ ਭਰ ਦੇ ਫਾਈਵ ਸਟਾਰ ਹੋਟਲਸ ਖੋਲ੍ਹ ਲਏ, ਇੰਨੀਆਂ ਕਿੱਲਿਆਂ ਦੇ ਹਿਸਾਬ ਨਾਲ ਬੇਸ਼ੁਮਾਰ ਤੁਸੀਂ ਜ਼ਮੀਨਾਂ ਬਣਾ ਲਈਆਂ, ਐਡੇ ਐਡੇ ਬੰਗਲੇ ਖੜੇ ਕਰ ਲਏ, ਇੰਨੀਆਂ ਇੰਨੀਆਂ ਬੱਸਾਂ ਚਲਾਤੀਆਂ ਤੁਸੀਂ, ਸਾਰਾ ਪੰਜਾਬ ਨੂੰ ਖੋਖਲਾ ਕਰਕੇ ਉਹਦੀ ਚਮੜੀ ਲਾਹ ਕੇ ਇੱਕ ਕੰਗਾਲ ਛੱਡਤਾ ਪੰਜਾਬ ਨੂੰ। ਤੁਹਾਨੂੰ ਹਾਲੇ ਵੀ ਸਬਰ ਨਹੀਂ ਆਇਆ। ਹੁਣ ਤੁਹਾਡੇ ਸਿਰਫ ਇਹ ਚਨੂਨੇ ਲੜੇ ਪਏ ਆ। ਭਗਵੰਤ ਮਾਨ ਦੇ ਤਿੰਨ ਸਾਲ ਬਚੇ ਆ, ਜੇ ਤਿੰਨ ਸਾਲ 'ਚ ਟਿਕ ਗਿਆ ਤਾਂ ਗਾਂਹ ਆਉਣ ਵਾਲੇ ਟਾਈਮ 'ਚ ਵੀ ਭਗਵੰਤ ਮਾਨ ਨੇ ਪੰਜਾਬ ਦਾ ਸੀਐਮ ਰਹਿਣਾ ਤੇ ਸਾਨੂੰ ਕਿਸੇ ਨੇ ਟਿਕਣ ਨਹੀਂ ਦੇਣਾ। ਸੋ ਮੇਰੀ ਪੰਜਾਬ ਦੀ ਜਨਤਾ ਤੋਂ ਹੱਥ ਜੋੜ ਕੇ ਬੇਨਤੀ ਹੈ, ਅਗਰੈਸਿਵ ਹੋਣ ਤੋਂ ਪਹਿਲੇ, ਹੂਲਾਲਾ ਹੂਲਾਲਾ ਇਹ ਕਰਨ ਤੋਂ ਪਹਿਲੇ ਗੱਲ ਦੀ ਤੱਥ ਫੜਿਆ ਕਰੋ। ਤੁਸੀਂ ਭਗਵੰਤ ਮਾਨ ਨੂੰ ਇੰਨਾ ਟੁੱਚ, ਇੰਨਾ ਗਿਰਿਆ ਹੋਇਆ ਬੰਦਾ ਸਮਝਿਆ ਵੀ ਉਹ ਕਿਸੇ ਦੇ ਘਰ ਬੱਚਾ ਪੈਦਾ ਹੋਇਆ ਤਾਂ ਉਹ ਇਨਸਾਨ ਇਦਾਂ ਦੀ ਹਰਕਤ ਕਰੇਗਾ? ਔਰ ਰਹੀ ਗੱਲ ਕਿ ਭਗਵੰਤ ਮਾਨ ਨੇ ਜੀ ਸਿਕਿਉਰਿਟੀ ਕੈਂਸਲ ਕੀਤੀ ਸੀ ਸਿੱਧੂ ਮੂਸੇਵਾਲੇ ਦੀ, ਭਗਵੰਤ ਮਾਨ ਨੇ ਐਂ ਕੀਤਾ ਸੀ, ਪਹਿਲੇ ਗੱਲ ਨੂੰ ਬਰੀਕੀ ਨਾਲ ਜਾਣਿਆ ਕਰੋ ਕਿ ਸਿਕਿਉਰਿਟੀ ਕਿਉਂ ਕੈਂਸਲ ਸੀ, ਉਹਦੇ ਪਿੱਛੇ ਰੀਜ਼ਨ ਕੀ ਸੀ, ਕਿਉਂਕਿ ਪਹਿਲੇ ਸਾਨੂੰ ਵੀ ਇਸ ਗੱਲ ਦਾ ਰੋਸ਼ ਸੀ, ਦੁੱਖ ਸੀ, ਸਾਨੂੰ ਵੀ ਇਸ ਗੱਲ ਦੀ ਕੰਪਲੇਨ ਸੀ ਮਾਨ ਸਾਹਿਬ ਨਾਲ। ਪਰ ਜਦੋਂ ਪੂਰੀ ਗੱਲ ਸਾਨੂੰ ਪਤਾ ਲੱਗੀ, ਉੱਥੇ ਕਿਤੇ ਨਾ ਕਿਤੇ ਕਾਨੂੰਨ ਵਿੱਚ ਆਉਂਦਾ ਸੀ। ਸੋ ਜੋ ਕੰਮ ਹੈ ਕਾਨੂੰਨ ਦੇ ਤਹਿਤ ਹੁੰਦਾ। ਜਦੋਂ ਕਿਸੇ ਦੀ ਕੋਈ ਸਿਕਿਉਰਿਟੀ ਵਾਪਸ ਲੈਂਦਾ, ਸਿੱਧੂ ਮੂਸੇਵਾਲੇ ਕੋਲ ਬੇਪਨਾਹ ਦੌਲਤ, ਬੇਪਨਾਹ ਪੈਸਾ ਸੀ, ਅੱਜ ਵੀ ਹੈ। ਉਹ ਚਾਹੁੰਦਾ ਆਪਣੇ ਪ੍ਰਾਈਵੇਟ ਬਾਡੀਗਾਰਡਸ, ਏ ਕੇ ਸੰਤਾਲੀ ਵਾਲੇ, ਕੋਈ ਵੀ ਪ੍ਰਾਈਵੇਟ ਸਿਕਿਉਰਿਟੀ ਲੈ ਸਕਦਾ ਸੀ, ਪਰ ਉਹਨੇ ਨਹੀਂ ਲਿੱਤੀ। ਸੋ ਤੁਸੀਂ ਲੋਕ ਕਰਦੇ ਹੋਵੋਗੇ ਪੁਲਿਸ ਤੇ ਭਰੋਸਾ ਵੀ ਪੁਲਿਸ ਵਾਲੇ ਬਸ ਸਾਨੂੰ ਸਿਕਿਉਰਿਟੀ ਦੇਣ। ਕਿਉਂ? ਜੇ ਤੁਹਾਡੇ ਜੇਬਾਂ 'ਚ ਇੰਨਾ ਪੈਸਾ, ਤੁਸੀਂ ਆਪਣੀ ਪਰਸਨਲ ਸਿਕਿਉਰਿਟੀ ਰੱਖ ਸਕਦੇ ਹੋ। ਬਹੁਤ ਲੋਕ ਕਿਹੜੇ ਆਪਣੀ ਪਰਸਨਲ ਸਿਕਿਉਰਿਟੀ ਰੱਖਦੇ ਵੀ ਆ। ਦੂਜੀ ਗੱਲ, ਹਰ ਇੱਕ ਚੀਜ਼ ਪਿੱਛੇ ਰੀਜ਼ਨ ਹੁੰਦਾ ਹੈ। ਤੁਸੀਂ ਬਿਨਾਂ ਰੀਜ਼ਨ ਸੋਚੇ, ਬਿਨਾਂ ਤੱਤ ਕੱਢੇ, ਤੁਸੀਂ ਬਹੁਤ ਛੇਤੀ ਅਗਰੈਸਿਵ ਹੋ ਕੇ ਕਿਸੇ ਦੇ ਵੀ ਮਗਰ ਲੱਗ ਜਾਂਦੇ ਹੋ। ਦੇਖੋ ਜੀ, ਮੈਂ ਅੱਗੇ ਵੀ ਕਿਹਾ, politics is a very dirty game, ਬੜੀ ਕੁੱਤੀ ਚੀਜ਼ ਹੈ ਇਹ ਰਾਜਨੀਤੀ। ਕਿਸੇ ਦੀ ਵੀ ਸਕੀ ਨਹੀਂ ਹੈ ਕੁਰਸੀ, ਨਾ ਹੈ ਰਾਜਨੀਤੀ। ਸੋ ਜਨਤਾ ਨੂੰ ਭੜਕਾਉਣਾ, ਜਨਤਾ ਤੋਂ ਪੁੱਠੇ ਕੰਮ ਕਰਾਉਣਾ, ਜਨਤਾ ਤੋਂ ਦੰਗੇ ਕਰਾਉਣਾ, ਜਨਤਾ ਨੂੰ ਦੰਗਿਆਂ 'ਚ ਮਰਾਉਣਾ, ਹਰ ਪਾਸੇ ਕੌਣ ਭੁਗਤਦਾ? ਜਨਤਾ। ਕਦੀ ਨੇਤਾ ਦੇ ਬੱਚੇ ਮਾਪਿਓ ਮਰਦੇ ਵੇਖਿਆ? ਹੂੰ। ਕੌਣ ਮਰੇਗੀ? ਜਨਤਾ। ਕੋਵਿਡ ਹੋਇਆ, ਕੌਣ ਮਰੀ? ਜਨਤਾ। ਕਦੀ ਵੱਡੇ ਵੱਡੇ ਰਾਜਨੀਤੀ, ਫਿਲਮ ਸਟਾਰ, ਨੇਤਾ ਦੇ ਬੱਚੇ ਦੇਖੇ ਮਰੇ ਕੋਵਿਡ? ਹੂੰ। ਜਨਤਾ। ਕਿਉਂ ਜਨਤਾ ਮਰਦੀ ਹੈ? ਕਿਉਂਕਿ ਜਨਤਾ ਨੂੰ ਧਰਮ ਦੇ ਨਾਮ ਤੇ ਲੜਾਇਆ ਜਾਂਦਾ ਹੈ। ਜਨਤਾ ਦੇ ਦਿਮਾਗ 'ਚ ਗਲਤ ਰੂਮਰਸ, ਗਲਤ ਅਫਵਾਹਾਂ ਪਾ ਕੇ ਉਹਨਾਂ ਤੋਂ ਦੰਗੇ ਕਰਾਏ ਜਾਂਦੇ ਆ। ਔਰ ਜਨਤਾ ਪਤਾ ਨਹੀਂ, ਜਿੱਦਣ ਇਹ ਜਨਤਾ ਸਿਆਣੀ ਹੋ ਗਈ ਨਾ, ਲੌਜਿਕ ਚੀਜ਼ਾਂ ਨੂੰ ਸਮਝਣ ਲੱਗ ਗਈ, ਉਦਣ ਲੋਕੀ ਮਰਨਗੇ ਨਹੀਂ, ਲੋਕੀ ਇਹਨਾਂ ਦੇ ਜਿੰਨੇ ਨੇਤੇ ਇਹਨਾਂ ਦੇ ਗਲ ਘੁੱਟਣਗੇ। ਸੋ ਇਸ ਲਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਬਲੇਮ ਕਰਨ ਤੋਂ ਪਹਿਲਾਂ ਉਹ ਲੈਟਰ ਦੇਖੋ ਨਾ ਤੁਸੀਂ ਕਿ ਸੈਂਟਰਲ ਗਵਰਨਮੈਂਟ ਤੋਂ ਲੈਟਰ ਆਈ ਹੈ। ਮਾਨ ਸਾਹਿਬ ਦਾ ਉਹਦੇ 'ਚ ਕੋਈ ਲੈਣ ਦੇਣ ਹੀ ਹੈ ਨਹੀਂ ਹੈ। ਉਹਨਾਂ ਨੇ ਤਾਂ ਖੁਦ ਰੋਸ਼ ਪ੍ਰਗਟ ਕੀਤਾ ਕਿ that's very bad. ਔਰ ਇਹ ਵੀ ਸੱਚ ਹੈ ਵੀ ਜਿੱਦਣ ਸਿੱਧੂ ਦੇ ਘਰੇ ਸਿੱਧੂ ਦਾ ਭਰਾ ਜੰਮਿਆ, ਬਈ ਪਹਿਲੀ ਪਿਕਚਰ ਟਿਕਟੌਕ ਤੇ ਵੇਖ ਕੇ ਉਸ ਬੱਚੇ ਦੀ ਅੱਖਾਂ ਭਰ ਆਈਆਂ ਸੀ। ਇੰਨੀ ਦਿਲ ਨੂੰ ਖੁਸ਼ੀ ਹੋਈ, ਇੱਕ ਮਾਂ ਦਾ ਲਾਡਲਾ ਪੁੱਤ ਕੱਲਾ ਕੱਲਾ ਦੁਨੀਆ ਤੋਂ ਗਿਆ, ਅੱਜ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਉਹਨਾਂ ਦੀ ਗੋਦ ਫੇਰ ਹਰੀ ਕਰਤੀ, ਉਹਨਾਂ ਨੂੰ ਪੁੱਤ ਦੀ ਦਾਤ ਬਖਸ਼ੀ ਹੈ। ਇਸ ਉਸ ਤੋਂ ਵੱਡੀ ਖੁਸ਼ੀ ਕੀ ਹੋ ਸਕਦੀ ਹੈ? ਕਿਉਂਕਿ ਜਿਨ੍ਹਾਂ ਦੀ ਐਡੀ ਵੱਡੀ ਸੁੰਨੀ ਹਵੇਲੀ, ਜਿਹੜੀ ਸੁੰਨੀ ਹਵੇਲੀ ਹੋ ਗਈ ਸੀ, ਅੱਜ ਉਹਦੇ ਵਿੱਚ ਕਿਲਕਾਰੀਆਂ ਬੱਚੇ ਦੀਆਂ ਖਿਲਣਗੀਆਂ। ਸੋ ਸਾਨੂੰ ਸਭ ਨੂੰ ਦਿਲੋਂ ਬਹੁਤ ਖੁਸ਼ੀ ਆ। ਪਰਮਾਤਮਾ ਉਸ ਬੱਚੇ ਨੂੰ ਤੰਦਰੁਸਤੀ ਦੇਵੇ, ਚੜ੍ਹਦੀ ਕਲਾ ਬਖਸ਼ੇ। ਪਰ ਫਾਈਟ ਕਰਨੀ ਹੈ ਸੈਂਟਰ ਗਵਰਨਮੈਂਟ ਨਾਲ ਕਰੋ, ਇਹ ਚ ਭਗਵੰਤ ਮਾਨ ਜੀ ਦਾ ਕੋਈ ਲੈਣ ਦੇਣ ਨਹੀਂ ਹੈ। ਔਰ ਸੈਂਟਰ ਗਵਰਨਮੈਂਟ ਨੂੰ ਮੈਂ ਫਿਰ ਅਗੇਨ ਤੋਂ ਮੈਸੇਜ ਦਊਂਗੀ ਕਿ ਜੋ ਪੰਜਾਬ ਵਿੱਚ ਬਲਾਤਕਾਰ ਹੋ ਰਿਹਾ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ? ਸੋ ਸਿੱਧੂ ਦੀ ਮਾਂ ਇੱਕ ਪਹਿਲੀ ਮਾਂ ਨਹੀਂ ਹੈ ਜਿਹਨੇ ਆਈਵੀਐਫ ਬੱਚਾ ਜੰਮਿਆ। ਆ ਪਿੱਛੇ ਜਿਹੇ ਨਿਊਜ਼ ਆਈ ਸੀ, ਇੱਕ ਲੇਡੀ ਨੇ ਸੱਤਰ ਸਾਲ ਦੀ ਉਮਰ 'ਚ ਬੱਚਾ ਜੰਮਿਆ ਸੀ। ਸੈਂਟਰ ਗਵਰਨਮੈਂਟ ਜੀ, ਕਿੱਥੇ ਹੋ? ਉਹ ਸੱਤਰ ਸਾਲ ਦੀ ਬੀਬੀ ਬਾਰੇ ਕੰਪਲੇਂਟ ਕਿਉਂ ਨਹੀਂ ਕੀਤੀ ਤੁਸੀਂ, ਜਿਹਨੇ ਸੱਤਰ ਸਾਲ ਦੀ ਉਮਰ 'ਚ ਬੱਚਾ ਜੰਮਿਆ ਸੀ? ਉਹਦੇ ਬਾਰੇ ਤੁਹਾਡੀ ਜ਼ੁਬਾਨ ਕਿਉਂ ਬੰਦ ਆ? ਉਦੋਂ ਕਿਉਂ ਨਹੀਂ ਐਕਸ਼ਨ ਲਿੱਤਾ? ਕਿਉਂਕਿ ਸਿੱਧੂ ਮੂਸੇਵਾਲਾ ਇੱਕ ਫੇਮਸ ਸੈਲੀਬ੍ਰਿਟੀ ਸੀ, ਸਿੰਗਰ ਸੀ, ਤਾਂ ਤੁਸੀਂ ਨਿਚੋੜ ਰਹੇ ਹੋ। That's very bad. ਸਾਰਿਆਂ ਦੇ ਇਕੁਅਲ ਰਾਈਟ ਹੈ। ਔਰ ਜੇ ਤੁਸੀਂ ਕਹਿੰਦੇ ਇਕਵੰਜਾ ਸਾਲ ਦੀ ਉਮਰ 'ਚ, ਹੁਣ ਜੇ ਕੋਈ ਜਨਾਨੀ ਅਠਵੰਜਾ, ਉਣਾਹਠ 'ਚ ਨੈਚੁਰਲ ਕਨਸੀਵਿੰਗ ਕਰ ਲੇ, ਤੁਸੀਂ ਉਹਦਾ ਅਬੋਰਸ਼ਨ ਕਰਾ ਦੋਗੇ ਜਾਂ ਬੱਚੇ ਨੂੰ ਮਾਰ ਦੋਗੇ?
ਉਹਨਾਂ ਦੀ ਇੱਕ ਪਰਸਨਲ ਲਾਈਫ ਹੈ ਸਿੱਧੂ ਦੇ ਫਾਦਰ ਤੇ ਮਦਰ ਦੀ, ਤੇ ਉਹਦੀ ਪਰਸਨਲ ਲਾਈਫ ਦੇ ਵਿੱਚ ਜਿਹੜੀਆਂ ਲੱਤਾਂ ਅੜਾਣਾ ਹੈ, ਇਹ ਬਿਲਕੁਲ ਗਲਤ ਹੈ। ਅਸੀਂ ਸਾਰੀ ਜਨਤਾ ਇਸ ਚੀਜ਼ ਦਾ ਪੁਰਜੋਰ ਵਿਰੋਧ ਕਰਾਂਗੇ ਸੈਂਟਰਲ ਗਵਰਨਮੈਂਟ ਦੇ ਨਾਲ ਕਿ ਤੁਸੀਂ ਇਦਾਂ ਨਹੀਂ ਕਰ ਸਕਦੇ ਹੋ। ਇਹ ਉਹਨਾਂ ਦੀ ਪਰਸਨਲ ਲਾਈਫ ਆ। ਉਹ ਬੱਚਾ ਆਪਣੇ ਭਾਗ, ਆਪਣੀ ਕਿਸਮਤ ਲੈ ਕੇ ਇਸ ਦੁਨੀਆ ਤੇ ਆਇਆ। ਸੋ ਮਾਨ ਸਾਹਿਬ ਨੂੰ ਬਦਨਾਮ ਨਾ ਕਰੋ, ਕਿਸੇ ਦੀਆਂ ਗੱਲਾਂ 'ਚ ਨਾ ਆਓ। ਫੜਨਾ ਹੈ ਤਾਂ ਸੈਂਟਰਲ ਗਵਰਨਮੈਂਟ ਨਾਲ ਗੱਲ ਕਰੋ। ਜੈ ਹਿੰਦ, ਜੈ ਭਾਰਤ।